kangana ranaut ਦੇ ਥੱਪੜ ਕਾਂਡ ਤੋਂ ਬਾਅਦ MP ਸਰਬਜੀਤ ਖਾਲਸਾ ਦੇ ਵੱਲੋਂ ਕੁਲਵਿੰਦਰ ਕੌਰ ਨੂੰ ਆਫਰ ਦਿੱਤੀ ਗਈ ਹੈ ਚੋਣ ਲੜਨ ਦੀ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਾਨੂੰ ਤਾਂ ਅਜਿਹੀ ਸ਼ੇਰਨੀ ਧੀਆਂ ਦੀ ਲੋੜ ਹੈ ਜਿਹੜੀ ਗੜਕ ਦੇ ਨਾਲ ਬੋਲ ਸਕੇ, ਆਪਣੇ ਹੱਕਾਂ ਦੇ ਬਾਰੇ ਗੱਲ ਕਰ ਸਕੇ। ਜਿਸ ਤਰੀਕੇ ਦੇ ਨਾਲ ਪੰਜਾਬ ਦੀ ਸ਼ੇਰਨੀ ਧੀ ਕੁਲਵਿੰਦਰ ਕੌਰ ਦੇ ਵੱਲੋਂ ਮੜਕ ਦੇ ਨਾਲ kangana ranaut ਨੂੰ ਉਸ ਦੀ ਬਦਸਲੂਕੀ ਦਾ ਜਵਾਬ ਦਿੱਤਾ ਗਿਆ ਹੈ। ਪੰਜਾਬ ਦਾ ਕੌਮ ਜਿਹੜੀ ਸੂਰਮਿਆਂ ਦੀ ਕੌਮ ਹੈ। ਤੇ ਇਸ ਤੋਂ ਇਲਾਵਾ ਸਰਬਜੀਤ ਖਾਲਸਾ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਉਹ ਤਾਂ ਕੁਲਵਿੰਦਰ ਕੌਰ ਨੂੰ ਇਸ ਜਿਹੜਾ ਉਸਦੇ ਵੱਲੋਂ ਕਾਰਨਾਮਾ ਕੀਤਾ ਗਿਆ ਹੈ, ਇਸ ਦੇ ਲਈ ਤਾਂ ਗੋਲਡ ਮੈਡਲ ਦੇ ਨਾਲ ਸਨਮਾਨਿਤ ਵੀ ਕਰਨਗੇ। ਦੱਸ ਦਈਏ ਕਿ ਥੱਪੜ ਕਾਂਡ ਤੋਂ ਬਾਅਦ ਲਗਾਤਾਰ ਹੀ ਪੰਜਾਬ ਦੇ ਲੋਕ ਕੁਲਵਿੰਦਰ ਕੌਰ ਨੂੰ ਹੱਲਾਸ਼ੇਰੀ ਵੀ ਦੇ ਰਹੇ ਨੇ ਤੇ ਉਸ ਨੂੰ ਇਹ ਵੀ ਕਹਿ ਰਹੇ ਨੇ ਕਿ ਅਸੀਂ ਇਸ ਨੂੰ ਨੌਕਰੀਆਂ ਵੀ ਦੇਵਾਂਗੇ, ਤਾਂ ਇਸ ਤੋਂ ਇਲਾਵਾ ਉਸ ਨੂੰ ਜਿਹੜੇ ਪੈਸਿਆਂ ਦੇ ਨਾਲ ਸਨਮਾਨ ਵੀ ਕੀਤਾ ਜਾਵੇਗਾ। ਕਈ ਲੋਕਾਂ ਦੇ ਵੱਲੋਂ ਤਾਂ ਉਸ ਨੂੰ ਇਹ ਵੀ ਕਹਿ ਦਿੱਤਾ ਗਿਆ ਹੈ, ਜੇਕਰ ਕੁਲਵਿੰਦਰ ਕੌਰ ਨੂੰ ਅਦਾਲਤ ਦੇ ਵਿੱਚ ਕੇਸ ਲੜਨਾ ਪਵੇਗਾ ਤਾਂ ਅਸੀਂ ਉਸ ਦਾ ਕੇਸ ਜਿਹੜਾ ਹੈ ਮੁਫਤ ਵੀ ਲੜਾਂਗੇ। ਦਰਅਸਲ kangana ranaut ਦੇ ਵੱਲੋਂ ਇੱਕ ਵਿਵਾਦਿਤ ਟਿੱਪਣੀ ਕਿਸਾਨੀ ਅੰਦੋਲਨ ਦੇ ਦੌਰਾਨ ਪੰਜਾਬ ਦੀਆਂ ਮਾਵਾਂ ਤੇ ਧੀਆਂ ਦੇ ਬਾਰੇ ਕੀਤੀ ਗਈ ਸੀ, ਜਿਸ ਦੇ ਵਿੱਚ kangana ranaut ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਇਹ ਬੀਬੀਆਂ ਜਿਹੜੀਆਂ 100-200 ਰੁਪਏ ਲੈ ਕੇ ਦਿਹਾੜੀਆਂ ਦੇ ਉੱਤੇ ਬੈਠ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਕੁਲਵਿੰਦਰ ਕੌਰ ਕਾਫੀ ਇਸ ਗੱਲ ਤੋਂ ਨਾਰਾਜ਼ ਚੱਲ ਰਹੀ ਸੀ ਤੇ ਜਦੋਂ kangana ranaut MP ਬਣਨ ਤੋਂ ਬਾਅਦ ਮੰਡੀ ਤੋਂ ਜਾ ਰਹੇ ਸਨ ਦਿੱਲੀ ਭਾਜਪਾ ਦੀ ਮੀਟਿੰਗ ਦੇ ਵਿੱਚ, ਤਾਂ ਉਸ ਦੌਰਾਨ ਉਹ ਚੈੱਕ ਇਨ ਕਰਨ ਦੇ ਲਈ ਜਿਵੇਂ ਹੀ ਏਅਰਪੋਰਟ ਦੇ ਵਿੱਚ ਜਾਂਦੇ ਨੇ ਤਾਂ ਕੁਲਵਿੰਦਰ ਕੌਰ ਦੇ ਨਾਲ ਜਿਹੜੇ CISF ਦੇ ਮਹਿਲਾ ਜਵਾਨ ਨੇ ਖਹਿਮੋ ਖਹਿਮੀ ਹੋ ਜਾਂਦੀ ਹੈ। ਇਸ ਦੌਰਾਨ ਕੁਲਵਿੰਦਰ ਕੌਰ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਉਸਦੇ ਚਪੇੜ ਜੜ ਦਿੱਤੀ ਜਾਂਦੀ ਹੈ ਤੇ ਬਾਹਰ ਆ ਕੇ ਕੁਲਵਿੰਦਰ ਕੌਰ ਇਹ ਕਹਿੰਦੇ ਨੇ ਕਿ ਜਦੋਂ kangana ranaut ਦੇ ਵੱਲੋਂ ਇਹ ਵਿਵਾਦਿਤ ਟਿੱਪਣੀ ਕੀਤੀ ਜਾਂਦੀ ਹੈ, ਉਸ ਦੌਰਾਨ ਮੇਰੀ ਮਾਂ ਵੀ ਇਸੇ ਹੀ ਕਿਸਾਨੀ ਅੰਦੋਲਨ ਦੇ ਵਿੱਚ ਬੈਠੀ ਸੀ ਧਰਨੇ ਦੇ ਉੱਤੇ। ਤੇ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਦੱਸ ਦਈਏ ਕਿ MP ਸਰਬਜੀਤ ਖਾਲਸਾ ਦੇ ਵੱਲੋਂ ਆਫਰ ਦਿੱਤਾ ਗਿਆ ਹੈ ਕਿ ਕੁਲਵਿੰਦਰ ਕੌਰ ਜਿੱਥੋਂ ਮਰਜ਼ੀ ਚਾਹੇ ਉਹ ਟਿਕਟ ਲੈ ਲਵੇ, ਚੋਣ ਲੜ ਸਕਦੀ ਹੈ। ਸਾਨੂੰ ਤਾਂ ਅਜਿਹੀਆਂ ਸ਼ੇਰਨੀ ਧੀਆਂ ਦੀਆਂ ਲੋੜ ਹੈ। ਅਸੀਂ ਉਸ ਦਾ ਜਿਹੜਾ ਉਸ ਨੂੰ ਖੁੱਲ੍ਹੇਆਮ ਸੱਦਾ ਦਿੰਦੇ ਹੈ ਕਿ ਉਹ ਜਦ ਮਰਜ਼ੀ ਆ ਸਕਦੀ ਹੈ ਤੇ ਪੰਜਾਬ ਦੀ ਜਿੱਥੋਂ ਚਾਹੇ ਉਹ ਚੋਣ ਵੀ ਲੜ ਸਕਦੀ ਹੈ। ਇਸ ਤੋਂ ਇਲਾਵਾ ਦੱਸ ਦਈਏ ਕਿ kangana ranaut ਦੇ ਜਿਹੜਾ ਉਸਨੇ ਟਿੱਪਣੀ ਕੀਤੀ ਸੀ ਤੇ ਉਸ ਤੋਂ ਬਾਅਦ ਪੰਜਾਬ ਦੇ ਲੋਕ ਵੀ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਖੜੇ ਨੇ ਤੇ ਨਾਲ ਇਹ ਵੀ ਕਰ ਰਹੇ ਨੇ ਕਿ ਸਾਨੂੰ ਤਾਂ ਮਾਣ ਹੈ ਅਜਿਹੀ ਸ਼ੇਰਨੀ ਧੀ ਦੇ ਉੱਤੇ ਜਿਸ ਨੇ kangana ranaut ਨੂੰ ਕਰਾਰਾ ਜਵਾਬ ਦਿੱਤਾ ਹੈ। ਇਸ ਤੋਂ ਇਲਾਵਾ ਪੰਜਾਬ ਦੇ ਸਿਆਸਤਦਾਨ ਵੀ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਆਏ ਨੇ। ਤਾਂ ਦੱਸ ਦਈਏ ਕਿ ਜਿੱਥੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਵੀ kangana ranaut ਦੇ ਜਿਹੜੇ ਕਿਸਾਨਾਂ ਦੇ ਬਾਰੇ ਟਿੱਪਣੀ ਕੀਤੀ ਸੀ, ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਸੀ ਤੇ ਉਹਨਾਂ ਦੇ ਵੱਲੋਂ ਵੀ ਮੰਗ ਕੀਤੀ ਗਈ ਸੀ ਕਿ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਕਿਸਾਨ ਜਥੇਬੰਦੀਆਂ ਵੀ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਖੜੀਆਂ ਨੇ। ਇਸ ਤੋਂ ਇਲਾਵਾ ਕਿਸਾਨ ਜਥੇਬੰਦੀਆਂ ਦੇ ਵੱਲੋਂ ਤਾਂ ਇਹ ਵੀ ਕਿਹਾ ਗਿਆ ਹੈ ਕਿ ਸਾਨੂੰ ਤਾਂ kangana ranaut ਦਾ ਡੋਪ ਟੈਸਟ ਚਾਹੀਦਾ ਹੈ, ਸਾਨੂੰ ਤਾਂ ਇਹ ਲੱਗਦਾ ਹੈ ਕਿ kangana ranaut drugs ਵੀ ਲੈ ਸਕਦੀ ਹੈ, ਜਿਸ ਤਰੀਕੇ ਦੇ ਨਾਲ ਉਹ ਕਦੀ ਵੀ ਕੁਝ ਵੀ ਬੋਲ ਦਿੰਦੀ ਹੈ, ਬਦਤਮੀਜ਼ੀ ਕਰਨਾ ਸ਼ੁਰੂ ਕਰ ਦਿੰਦੀ ਹੈ। ਕੰਗਣਾ ਦਾ ਤਾਂ ਜੇਕਰ ਬੈਕਗ੍ਰਾਉਂਡ ਦੇਖਿਆ ਜਾਵੇ ਤਾਂ ਉਹ ਕਾਫੀ ਜ਼ਿਆਦਾ ਝਗੜਾਲੂ ਔਰਤ ਹੈ। ਬਾਲੀਵੁੱਡ ਦੇ ਵਿੱਚ ਜਦੋਂ ਉਹ ਕੰਮ ਕਰਦੀ ਸੀ, ਉਸ ਦੌਰਾਨ ਵੀ ਇਸਨੇ ਬਾਲੀਵੁੱਡ ਦੀ ਕਈ ਹਸਤੀਆਂ ਦੇ ਉੱਤੇ ਵਿਵਾਦਿਤ ਟਿੱਪਣੀ ਦਿੱਤੀ ਹੈ। ਅਜਿਹਾ ਕੋਈ ਵਿਅਕਤੀ ਨਹੀਂ ਛੱਡਿਆ ਹੈ ਜਿਸ ਦੇ ਬਾਰੇ ਇਸਨੇ ਭੜਕਾਊ ਬਿਆਨ ਨਹੀਂ ਦਿੱਤਾ ਹੋਵੇ। ਇਸ ਤੋਂ ਇਲਾਵਾ kangana ranaut ਤਾਂ ਪੰਜਾਬ ਦੇ ਸਿੰਗਰਾਂ ਦੇ ਬਾਰੇ ਵੀ ਕਈ ਵਾਰ ਵਿਵਾਦਿਤ ਟਿੱਪਣੀਆਂ ਦੇ ਚੁੱਕੀ ਹੈ, ਜਿਸ ਦੇ ਵਿੱਚ ਦਿਲਜੀਤ ਦੋਸਾਂਝ ਹੋਵੇ ਚਾਹੇ ਸ਼ੁਭ ਹੋਵੇ। ਦਿਲਜੀਤ ਦੋਸਾਂਝ ਦੇ ਨਾਲ ਕਿਸਾਨੀ ਅੰਦੋਲਨ ਦੇ ਦੌਰਾਨ kangana ranaut ਦਾ ਪੰਗਾ ਵੀ ਪਿਆ ਸੀ, ਜਿਸ ਦੇ ਵਿੱਚ kangana ranaut ਨੇ ਦਿਲਜੀਤ ਦੋਸਾਂਝ ਨੂੰ ਇਹ ਤੱਕ ਕਹਿ ਦਿੱਤਾ ਸੀ ਕਿ ਉਹ ਕਰਨ ਜੋਹਰ ਦਾ ਪਾਲਤੂ ਹੈ। ਸ਼ੁਭ ਦੇ ਨਾਲ ਵੀ ਕਾਫੀ ਜ਼ਿਆਦਾ ਉਸ ਦਾ ਵਿਵਾਦ ਹੋਇਆ ਸੀ, ਜਿਸ ਤੋਂ ਬਾਅਦ ਸ਼ੁਭ ਦੇ ਕਾਫੀ ਜਿਹੜੇ ਭਾਰਤ ਦੇ ਵਿੱਚ ਜਿਹੜੇ ਉਸਦੇ ਪ੍ਰੋਗਰਾਮ ਸੀ ਉਹ ਕੈਂਸਲ ਵੀ ਹੋ ਗਏ ਸੀ। ਇਸ ਤੋਂ ਇਲਾਵਾ kangana ranaut ਨੇ ਬਾਲੀਵੁੱਡ ਦੀ ਕਈ ਸੈਲੀਬ੍ਰਿਟੀਜ਼, ਅਦਾਕਾਰਾ ਤੇ ਇਸ ਤੋਂ ਇਲਾਵਾ ਡਾਇਰੈਕਟਰਸ ਹੈ, ਉਹਨਾਂ ਦੇ ਨਾਲ ਵੀ ਕਾਫੀ ਵਿਵਾਦ ਕੀਤਾ ਸੀ। ਇਸ ਤੋਂ ਇਲਾਵਾ kangana ranaut ਕਾਫੀ ਸੁਰਖੀਆਂ ਦੇ ਵਿੱਚ ਉਸ ਦੌਰਾਨ ਵੀ ਆਈ ਸੀ ਜਦੋਂ ਉਸਦੇ ਰਿਤਿਕ ਰੋਸ਼ਨ ਦੇ ਨਾਲ ਕਾਫੀ ਜ਼ਿਆਦਾ ਪੇਚਾ ਪਿਆ ਸੀ, ਵਿਵਾਦ ਹੋਇਆ ਸੀ ਤੇ ਇਸ ਤੋਂ ਬਾਅਦ kangana ranaut ਨੇ ਇਹ ਤੱਕ ਕਹਿ ਦਿੱਤਾ ਸੀ ਕਿ ਰਿਤਿਕ ਰੋਸ਼ਨ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਉਸ ਦੇ ਨਾਲ ਵਿਆਹ ਕਰਾਵਾਂਗਾ, ਪਰ ਬਾਅਦ ਵਿੱਚ ਉਹ ਇਸ ਵਾਅਦੇ ਤੋਂ ਮੁੱਕਰ ਗਿਆ ਹੈ। ਤੇ ਜਦੋਂ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਸੀ ਤਾਂ ਉਸ ਦੌਰਾਨ ਲਗਾਤਾਰ kangana ranaut ਨੇ ਵਿਵਾਦਿਤ ਟਿੱਪਣੀਆਂ ਦਿੱਤੀ ਸੀ ਤੇ kangana ranaut ਦਾ ਥੱਪੜ ਕਾਂਡ ਤੋਂ ਬਾਅਦ ਉਸ ਦੀ ਭੈਣ ਰੰਗੋਲੀ ਚੰਦੇਲ ਦੇ ਵੱਲੋਂ ਵੀ ਕੋਈ ਕਸਰ ਨਹੀਂ ਛੱਡੀ ਗਈ। ਰੰਗੋਲੀ ਚੰਦੇਲ ਦੇ ਵੱਲੋਂ ਵੀ ਲੰਬੀ ਚੌੜੀ ਪੋਸਟ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਸ ਦੇ ਵੱਲੋਂ ਪੰਜਾਬੀਆਂ ਨੂੰ ਗਾਲਾਂ ਕੱਢੀਆਂ ਗਈਆਂ, ਖਾਲਿਸਤਾਨੀ ਬੋਲਿਆ ਗਿਆ। ਇਸ ਤੋਂ ਇਲਾਵਾ ਇਹ ਵੀ ਕਿਹਾ ਗਿਆ ਮੇਰੀ ਭੈਣ ਬਹੁਤ ਜ਼ਿਆਦਾ ਮਜ਼ਬੂਤ ਵੀ ਹੈ ਤੇ ਉਹ ਇਸ ਪੂਰੇ ਮਾਮਲੇ ਨੂੰ ਇਕੱਲੇ ਹੀ ਨਜਿੱਠ ਲਵੇਗੀ। ਤੇ ਦੂਸਰੀ ਜੋ ਪੋਸਟ ਸਾਂਝੀ ਕੀਤੀ ਹੈ ਉਸ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਇਹ ਭੇਡ ਦੀ ਖਾਲ ਦੇ ਵਿੱਚ ਭੇੜੀਆ ਹੈ, ਉਰਫ ਯੂਨੀਫਾਰਮ ਦੇ ਵਿੱਚ ਖਾਲਿਸਤਾਨੀ ਹੈ, ਜਿਸ ਤੋਂ ਬਾਅਦ ਉਸ ਦੇ ਵੱਲੋਂ ਜਿਹੜਾ ਹੈ ਕਾਫੀ ਜ਼ਿਆਦਾ ਵਿਵਾਦਿਤ ਟਿੱਪਣੀ ਜਿਹੜੀ ਹੈ ਪੰਜਾਬੀਆਂ ਦੇ ਬਾਰੇ ਵੀ ਕੀਤੀ ਗਈ ਹੈ। ਲਗਾਤਾਰ ਹੀ ਪੰਜਾਬੀ ਉਸ ਦੀ ਭੈਣ ਅਤੇ kangana ranaut ਨੂੰ ਜਿਹੜਾ ਹੈ ਉਹ ਟਰੋਲ ਕਰ ਰਹੇ ਨੇ ਤੇ ਕਮੈਂਟ ਦੇ ਜ਼ਰੀਏ ਵੀ ਪ੍ਰਤੀਕਿਰਿਆ ਦੇ ਰਹੇ ਨੇ। ਪਰ ਜਿਸ ਤਰੀਕੇ ਦੇ ਨਾਲ ਥੱਪੜ ਕਾਂਡ ਤੋਂ ਬਾਅਦ ਲਗਾਤਾਰ ਕੁਲਵਿੰਦਰ ਕੌਰ ਨੂੰ ਪੰਜਾਬੀ ਸਪੋਰਟ ਕਰ ਰਹੇ ਨੇ, ਜਿੱਥੇ ਲੋਕ ਲੱਖਾਂ ਦੇ ਉਸ ਨੂੰ ਨੌਕਰੀਆਂ ਦੇ ਆਫਰ ਦੇ ਰਹੇ ਨੇ, ਲੱਖਾਂ ਦੇ ਇਨਾਮ ਦੇ ਰਹੇ ਨੇ, ਹੁਣ MP ਸਰਬਜੀਤ ਖਾਲਸਾ ਦੇ ਵੱਲੋਂ ਉਸ ਨੂੰ ਚੋਣ ਲੜਨ ਦਾ ਸੱਦਾ ਦੇ ਦਿੱਤਾ ਹੈ। ਉਹਨਾਂ ਦੇ ਵੱਲੋਂ ਹਮਾਇਤ ਕੀਤੀ ਗਈ ਹੈ ਕਿ ਕੁਲਵਿੰਦਰ ਕੌਰ ਦੇ ਵੱਲੋਂ ਜਿਹੜਾ ਹੈ ਉਹ ਸ਼ੇਰਨੀ ਦੇ ਵਾਂਗੂ ਬਦਲਾ ਲਿਆ ਗਿਆ ਹੈ kangana ranaut ਦੇ ਤੋਂ, ਜਿਸ ਤਰੀਕੇ ਦੇ ਨਾਲ kangana ranaut ਨੇ ਕਿਸਾਨੀ ਅੰਦੋਲਨ ਦੇ ਵਿੱਚ ਪੰਜਾਬ ਦੀਆਂ ਮਾਵਾਂ ਭੈਣਾਂ ਦੇ ਬਾਰੇ ਵਿਵਾਦਿਤ ਟਿੱਪਣੀ ਕੀਤੀ ਸੀ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਤਾਂ ਅਜਿਹੀਆਂ ਧੀਆਂ ਦੀ ਲੋੜ ਹੈ ਜੋ ਗੜਕ ਕੇ ਬੋਲ ਸਕੇ। ਇਸ ਬਾਬਤ ਤੁਹਾਡੀ ਕੀ ਰਾਏ ਹੈ? ਕਮੈਂਟ ਦੇ ਜ਼ਰੀਏ ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।